ਵਾਸੀਆਂ ਨੂੰ, ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਪੰਜਾਬੀਆਂ, ਸਿੱਖਾਂ ਤੇ ਭਾਰਤ ਵਾਸੀਆਂ ਨੂੰ ਅੱਜ ਦੇ ਮਹਾਨ ਪੁਰਬ ਦੀ ਬਹੁਤ-ਬਹੁਤ ਮੁਬਾਰਕਬਾਦ। ਟੁੱਟੀ ਗੰਢੀ ਗਈ ਚਾਲੀ ਮੁਕਤੇ। ਅੱਜ ਅਸੀਂ ਮੁਕਤਸਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਵਾਸਤੇ ਸਾਰੇ ਹਾਜ਼ਰ ਹੋਏ ਆ। ਛੋਟੇ ਵੀਰ ਲੋਕ ਇਨਸਾਫ਼ ਪਾਰਟੀ ਦੇ ਮੁਕਤਸਰ ਸਾਹਿਬ ਤੋਂ ਪ੍ਰਧਾਨ ਬੋਨੀ ਸਿੰਘ ਬੇਦੀ ਤੇ ਇਹਦੇ ਸਾਰੇ ਦੋਸਤਾਂ ਨੇ ਪੱਗਾਂ ਦਾ ਲੰਗਰ ਲਾਇਆ, ਦਸਤਾਰਾਂ ਦਾ ਲੰਗਰ ਲਾਇਆ, ਦਸਤਾਰ ਕੈਂਪ। ਸਾਹਿਬੇ ਕਮਾਲ ਸਾਹਿਬ ਸ਼੍ਰੀ ਗੋਬਿੰਦ ਸਿੰਘ ਮਹਾਰਾਜ ਐਸਾ ਖਾਲਸਾ ਤਿਆਰ ਕਰਕੇ ਗਏ ਆ, ਬਚਨ ਚਿੜੀਓਂ ਸੇ ਮੈਂ ਬਾਜ ਲੜਾਊਂ, ਗਿੱਦੜੋਂ ਕੋ ਮੈਂ ਸ਼ੇਰ ਬਣਾਊਂ, ਸਵਾ ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਐਸੀ ਦਸਤਾਰ ਕਲਗੀਆਂ ਵਾਲਾ ਪਿਤਾ ਦੇ ਕੇ ਗਿਆ, ਲੱਖਾਂ ਕਰੋੜਾਂ ਦੇ ਵਿੱਚ ਇਕੱਲਾ ਹੀ ਖੜਾ ਦਸਤਾਰ ਵਾਲਾ ਸਿੰਘ ਦੂਰੋਂ ਚਮਕਦਾ। ਸੋ ਮੈਂ ਇਹਨਾਂ ਦਾ ਧੰਨਵਾਦੀ ਆ। ਕੱਲਾ ਦਸਤਾਰ ਕੈਂਪ ਨਹੀਂ, ਦਸਤਾਰਾਂ ਗਿਫਟ ਦੇ ਵਿੱਚ ਤੋਹਫੇ ਵਜੋਂ, ਭੇਟ ਵਜੋਂ, ਤਾਂ ਜੋ ਇੱਕ ਵਾਰੀ ਬੰਦਾ ਜਿਹੜਾ ਦਸਤਾਰ ਬੰਨ੍ਹ ਲਵੇ ਤੇ ਆਪਣੀ ਫੋਟੋ ਖਿੱਚ ਲਵੇ ਦਸਤਾਰ ਵਾਲੀ, ਉਹਦੇ ਮਨ ਦੇ ਵਿੱਚ ਇੱਕ ਲਗਨ ਤੇ ਚਾਅ ਪੈਦਾ ਹੁੰਦੀ ਹੈ, ਯਾਰ ਦਸਤਾਰ ਦੇ ਵਿੱਚ ਤਾਂ ਮੇਰਾ ਰੂਪ ਹੀ ਬੜਾ ਸੋਹਣਾ ਨਿਕਲਿਆ। ਸੋ ਇਹ ਦਸਤਾਰਾਂ ਦਾ ਲੰਗਰ ਗੁਰੂ ਸਾਹਿਬ ਕਿਰਪਾ ਕਰਨ, ਲੋਕ ਇਨਸਾਫ਼ ਪਾਰਟੀ ਜਿੱਥੇ ਸੰਗਤ ਦਾ ਵੱਡਾ ਇਕੱਠ ਹਰ ਜ਼ਿਲ੍ਹੇ ਦੇ ਵਿੱਚ, ਤੇ ਮੇਰੇ ਦੋਸਤਾਂ ਨੇ ਪਲਾਨ ਕੀਤਾ ਵੀ ਅਸੀਂ ਹਰ ਜਗ੍ਹਾ ਦਸਤਾਰਾਂ ਦਾ ਕੈਂਪ ਤੇ ਦਸਤਾਰਾਂ ਦਾ ਲੰਗਰ, ਤੋਹਫੇ ਵਜੋਂ ਦਸਤਾਰਾਂ ਸੰਗਤ ਨੂੰ, ਜਿਨ੍ਹਾਂ ਨੇ ਵਾਲ ਨਹੀਂ ਰੱਖੇ, ਦਸਤਾਰ ਨਹੀਂ ਬੰਨ੍ਹਦੇ, ਉਹਨਾਂ ਨੂੰ ਤੋਹਫੇ ਵਜੋਂ ਦਸਤਾਰ ਭੇਟ ਕਰਨੀਆਂ। ਸੋ ਬਾਬਾ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ ਮੇਰੇ ਸਾਰੇ ਸਾਥੀਆਂ ਨੂੰ। ਬਹੁਤ ਬਹੁਤ ਅੱਜ ਦੇ ਮਹਾਨ ਪੁਰਬ ਦੀ ਮੁਬਾਰਕਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Subscribe to One India channel and never miss an update.